ਅੱਜ ਦਿਖਾਉਣੇ ਆ ਤੁਹਾਨੂੰ ਤੂੜੀ ਵਾਲੀ ਮਸ਼ੀਨ ਤੇ ਚੱਲਦਾ ਇੱਕ ਅੱਠ ਸੌ ਪਚਵੰਜਾ ਤੇਈ ਮਾਡਲ ਟਰੈਕਟਰ ਆ। ਇਹ ਸਾਈਡ ਗੇਅਰ ਆ, ਜਗਜੀਤਾਂ ਦਾ ਰੀਪਰ ਹੈ, ਬਾਰਾਂ ਮਾਡਲ, ਪੂਰਾ ਸਿਰਾ ਚੱਲਦਾ। ਅੱਠ ਸੌ ਪਚਵੰਜਾ ਥ੍ਰੀ ਸਪੀਡ ਹੈ। ਆਵਾਜ਼ ਚੈੱਕ ਕਰੋ। ਦੂਜੇ ਲੋਅ ਚ ਆ। ਹੁਣ ਚੌਥੇ ਲੋਅ ਚ ਹੈ, ਹੁਣ ਚੌਥੇ ਲੋਅ ਚ ਆ। ਤੇਲ ਬਾਈ ਕਹਿੰਦਾ ਇਹ ਪੂਰਾ ਵਧੀਆ ਲਾਂਗਾ ਹੋਵੇ ਤਿੰਨ ਸਾਢੇ ਤਿੰਨ ਲੀਟਰ ਖਾਂਦਾ ਹੈ। ਬਾਕੀ ਤੀਜੇ ਲੋਅ ਚੱਲੀ ਜਾਂਦਾ ਹੁਣ, ਪੂਰੀ ਵਧੀਆ ਪਾਲ ਖੜੀ ਆ। ਤੇਲ ਖਾਂਦਾ ਤਿੰਨ ਤੇ ਸਵਾ ਤਿੰਨ ਲੀਟਰ, ਸਾਢੇ ਤਿੰਨ ਤੇ ਹੀ ਬਾਈ ਕਹਿੰਦਾ ਗਿੱਲੇ ਲਾਂਗੇ ਚ ਆਉਂਦਾ ਹੈਗਾ ਨਾ। ਇਹ ਟਰਾਲੀਆਂ ਪੂਰੀਆਂ ਡਬਲ ਹੈ, ਪੂਰਾ ਵਧੀਆ ਚੱਲਦਾ ਥ੍ਰੀ ਸਪੀਡ ਸਵਰਾਜ ਵੀ ਤੂੜੀ ਵਾਲੀ ਮਸ਼ੀਨ ਤੇ। ਤੇ ਬਾਈ ਤੇ ਪੱਚੀ ਮਿੰਟਾਂ 'ਚ ਟਰਾਲੀ ਭਰਦਾ ਗਾ ਪੂਰੇ ਵਧੀਆ ਲਾਂਗੇ 'ਚ, ਸਿਰਾ ਚੱਲੀ ਜਾਂਦਾ। ਬਾਕੀ ਤੁਸੀਂ ਵੀ ਦੱਸਿਓ ਬਾਈ ਕਿੰਨਾ ਤੇਲ ਖਾਂਦਾ ਟਰੈਕਟਰ ਇਹ। ਬਾਈ ਸਾਢੇ ਤਿੰਨ ਤੇ ਸਵਾ ਤਿੰਨ ਆਦਾ। ਹੁਣ ਚੌਥੇ ਲੋਅ ਚੱਲਦਾ ਬਾਈ ਇੱਥੇ ਵੀ।